ਹਥਿਆਰਬੰਦ ਨੌਜਵਾਨਾਂ ਨੇ ਗਰੀਬ ਦੇ ਖੋਖੇ ਤੇ ਆ ਕੇ ਕਰਤੀ ਭੰਨ-ਤੋੜ।
ਮੈਂ ਜੀ ਰੋਡ ਤੇ ਤੰਬੂ ਲਾ ਕੇ ਆਪਣਾ ਗੁਜ਼ਾਰਾ ਕਰਨ ਡਿਆ, ਬੱਚੇ ਪਾਲਣ ਡਿਆ। ਇਹ ਆ ਕੱਲ ਆ ਜੀ ਬੰਦਾ, ਇਹ ਕੱਲ ਬੰਦੇ ਲੈ ਗਿਆ 25 30 ਮੁੰਡੇ।
ਕੌਣ ਲੈ ਕੇ ਆਇਆ?
ਬਲਜੀਤ ਸਿੰਘ ਲੈ ਗਿਆ ਜੀ। ਇਹਨੇ ਮੇਰਾ ਜਿੰਨਾ ਵਾ ਸਾਰਾ ਹੀ ਨੁਕਸਾਨ ਕੀਤਾ, ਕਾਊਂਟਰ ਤੋੜ ਗਿਆ ਮੇਰਾ, ਜੋ ਫਰੂਟ ਦੀ ਦੁਕਾਨ ਸਾਰੀ ਖਿਲਾਰ ਗਿਆ ਜੀ ਇਹ।
ਖਿਲਾਰਤਾ ਦੁਕਾਨ ਦਾ ਸਾਰਾ ਸਮਾਨ।
ਤੇ ਕੱਲ ਸ਼ਾਮ ਨੂੰ ਦੇਰ ਰਾਤ ਜਿਹੜਾ ਨਾ ਉਹ ਬਲਜੀਤ ਸਿੰਘ ਸਨ of ਸੂਰਤਾ ਸਿੰਘ ਵਾਸੀ ਨੜਾਂ ਵਾਲੀ ਨੇ ਹੋਰ ਵੀ ਕਾਫੀ ਬੰਦੇ ਨਾਲ ਲਿਆ ਕੇ ਇੱਥੇ ਜਿਹੜਾ ਦੁਕਾਨ ਦੀ ਭੰਨਤੋੜ ਕੀਤੀ ਆ, ਉਹਨਾਂ ਦਾ ਕਾਊਂਟਰ ਦਾ ਨੁਕਸਾਨ ਕੀਤਾ ਵਾ। ਜਿੰਨਾ ਵੀ ਫਰੂਟ ਜੋ ਵੀ ਜਿੰਨਾ ਸਮਾਨ ਸੀ ਉਹ ਜਿੰਨਾ ਇਹਨਾਂ ਦਾ ਖਿਲਾਰ ਦਿੱਤਾ ਵਾ। ਇਹਦਾ ਪੁਲਿਸ ਨੇ ਵਾਅਦਾ ਕੀਤਾ ਸੀ ਵੀ ਅਸੀਂ 10 ਵਜੇ ਤੋਂ ਪਹਿਲਾਂ ਵੀ ਇਹਨਾਂ ਵੀ ਪੂਰੀ ਕਾਰਵਾਈ ਹੋਏਗੀ। ਅਜੇ ਤੱਕ ਜਿਹੜਾ ਕੋਈ ਵੀ ਕਾਰਵਾਈ ਜਿਹੜੀ ਉਹਨਾਂ ਨਹੀਂ ਹੋਈ। ਇਹ ਬੜੀ ਇੱਕ ਸ਼ਰਮਨਾਕ ਗੱਲ ਹੈ।
ਪੁਲਿਸ ਜ਼ਿਲ੍ਹਾ GURDASPUR ਦੇ ਥਾਣਾ ਕਲਾਨੌਰ 'ਚ ਪੈਂਦੇ ਪਿੰਡ ਨਾੜਾਵਾਲੀ 'ਚ ਗੁੰਡਾਗਰਦੀ ਦਾ ਨੰਗਾ ਨਾਚ ਵੇਖਣ ਨੂੰ ਮਿਲਿਆ, ਜਿੱਥੇ ਦੁਕਾਨਦਾਰ ਦੇ ਕਹਿਣ ਮੁਤਾਬਿਕ ਉਸ ਦੀ ਦੁਕਾਨ ਤੇ ਆ ਕੇ ਸ਼ਰੇਆਮ ਹਥਿਆਰਾਂ ਨਾਲ ਲੈਸ ਹੋ ਕੇ ਨੌਜਵਾਨਾਂ ਨੇ ਦੁਕਾਨ ਦੀ ਭੰਨਤੋੜ ਕੀਤੀ ਹੈ, ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਉਸਨੇ ਦੋਸ਼ ਲਗਾਇਆ ਕਿ ਗੱਲੇ 'ਚ ਪਏ 40,000 ਰੁਪਏ ਨਕਦੀ ਵੀ ਹਮਲਾਵਰ ਲੈ ਕੇ ਫਰਾਰ ਹੋ ਗਏ ਨੇ। ਉਸ ਦਾ ਮਿਠਾਈ ਵਾਲਾ ਕਾਊਂਟਰ ਵੀ ਤੋੜ ਦਿੱਤਾ ਗਿਆ ਅਤੇ ਦੁਕਾਨ ਦੇ ਅੰਦਰ ਫਰੂਟ ਦੇ ਗ੍ਰੇਟ ਅਤੇ ਸਬਜ਼ੀਆਂ ਦੇ ਗ੍ਰੇਟਾਂ ਦੀ ਵੀ ਭੰਨਤੋੜ ਕੀਤੀ ਗਈ ਹੈ। ਪੀੜਤ ਦੇ ਹੱਕ 'ਚ ਕਿਸਾਨ ਜਥੇਬੰਦੀਆਂ ਦੇ ਆਗੂ ਵੀ ਆ ਗਏ ਨੇ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਪਿੰਡ ਨਾੜਾਵਾਲੀ ਅੱਡੇ ਤੇ ਪਿਛਲੇ ਕਈ ਸਾਲਾਂ ਤੋਂ ਹਲਵਾਈ, ਫਰੂਟ ਅਤੇ ਸਬਜ਼ੀ ਦਾ ਖੋਖਾ ਲਗਾ ਰਹੇ ਪੀੜਤ ਦੁਕਾਨਦਾਰ ਗੁਰਨਾਮ ਸਿੰਘ ਨੇ ਕਿਸਾਨ ਜਥੇਬੰਦੀ ਦੇ ਆਗੂ ਨਾਲ ਦੱਸਿਆ ਕਿ ਉਹ ਦੁਕਾਨ ਤੇ ਨਹੀਂ ਸੀ ਤਾਂ ਪਿੰਡ ਦੇ ਹੀ ਕੁਝ ਲੋਕ ਉਸ ਦੀ ਦੁਕਾਨ ਦੇ ਉੱਪਰ ਹਥਿਆਰਾਂ ਨਾਲ ਲੈਸ ਹੋ ਕੇ ਆਏ, ਉਸ ਦੀ ਦੁਕਾਨ ਦੀ ਭੰਨਤੋੜ ਕਰਨੀ ਸ਼ੁਰੂ ਕਰ ਦਿੱਤੀ। ਉਸ ਦਾ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਉਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਕੰਪਲੇਂਟ ਦਰਜ ਕਰਵਾਈ ਹੈ, ਪਰ ਉਹਨਾਂ ਦਾ ਕਹਿਣਾ ਕਿ ਅਜੇ ਤੱਕ ਪੁਲਿਸ ਪ੍ਰਸ਼ਾਸਨ ਮੌਕੇ ਤੇ ਨਹੀਂ ਪਹੁੰਚਿਆ। ਦੂਜੇ ਪਾਸੇ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਚੇਤਾਵਨੀ ਦਿੱਤੀ ਕਿ ਪੀੜਤ ਦੁਕਾਨਦਾਰ ਨੂੰ ਇਨਸਾਫ ਨਾ ਮਿਲਿਆ ਤਾਂ ਵੱਖ-ਵੱਖ ਜਥੇਬੰਦੀਆਂ ਦੇ ਆਗੂ ਇਸ ਸੰਬੰਧੀ ਧਰਨਾ ਪ੍ਰਦਰਸ਼ਨ ਕਰਨਗੇ ਅਤੇ SSP ਦਫ਼ਤਰ ਦਾ ਘਿਰਾਓ ਕਰਨਗੇ। ਉੱਥੇ ਹੀ ਜਦ ਕਲਾਨੌਰ ਥਾਣਾ ਦੇ ASI Randhir Singh ਨਾਲ ਗੱਲਬਾਤ ਕੀਤੀ ਗਈ, ਉਹਨਾਂ ਦੱਸਿਆ ਕਿ ਮਾਮਲਾ ਸਾਡੇ ਧਿਆਨ ਵਿੱਚ ਹੈ, ਜਿਸ 'ਚ ਜੋ ਵੀ ਦੋਸ਼ੀ ਪਾਇਆ ਗਿਆ ਉਸ ਦੇ ਉੱਪਰ ਬਣਦੀ ਕਾਰਵਾਈ ਕੀਤੀ ਜਾਵੇਗੀ। ਇਸ ਸੰਬੰਧੀ ਅਸੀਂ ਪੁਲਿਸ ਅਧਿਕਾਰੀ ਵੀ ਮੌਕੇ ਤੇ ਭੇਜੇ ਨੇ।
ਨਾਮ ਆਪਣਾ ਔਰ ਕੀ ਸਾਰੀ ਗੱਲ ਹੋਈ?
ਮੇਰਾ ਨਾਂ ਗੁਰਨਾਮ ਸਿੰਘ ਹੈ ਜੀ। ਮੈਂ ਪੰਚਾਇਤ ਦੀਆਂ ਦੁਕਾਨਾਂ ਪਹਿਲਾਂ ਰਹਿਣਾ, ਪੰਚਾਇਤ ਦੀਆਂ ਦੁਕਾਨਾਂ ਢਾਈਆਂ ਨੇ। ਬਾਅਦ ਚ ਉਹਨਾਂ ਕਹਿੰਦੇ ਤੁਹਾਨੂੰ ਦੁਕਾਨਾਂ ਨਵੀਆਂ ਪਾ ਦਾਂਗੇ, ਉਹ ਪੰਚਾਇਤ ਕੋਲ ਨਹੀਂ ਬਣੀਆਂ। ਇਹ ਬਲਜੀਤ ਸਿੰਘ ਜਿਹੜਾ ਵਾ ਸਾਨੂੰ ਧਮਕੀਆਂ ਦਿੰਦਾ ਸੀ ਵੀ ਇੱਥੋਂ ਸਮਾਨ ਤੂੰ ਚੁੱਕ। ਅਸੀਂ ਇੱਥੇ ਆਪਣੇ ਰੋਡ ਤੇ। ਬਲਜੀਤ ਸਿੰਘ ਸੂਰਤਾ ਸਿੰਘ ਹੈ ਜੀ, ਨੜਾਈ ਤੋਂ ਆ।
ਮੈਂ ਇੱਥੇ ਪਹਿਲਾਂ ਮੇਰੇ ਪੰਚਾਇਤ ਦੀਆਂ ਦੁਕਾਨਾਂ ਸੀ, ਉਹ ਪੰਚਾਇਤ ਨੇ ਢਾਹ ਤੀਆਂ ਦੁਕਾਨਾਂ, ਕਹਿੰਦਾ ਨਵੀਆਂ ਪਾ ਦਾਂਗੇ, ਬਾਅਦ ਚ ਉਹਨਾਂ ਕੋਲ ਨਹੀਂ ਬਣ ਪਾਈਆਂ। ਬਾਅਦ ਚ ਮੈਂ ਜੀ ਰੋਡ ਤੇ ਤੰਬੂ ਲਾ ਕੇ ਆਪਣਾ ਗੁਜ਼ਾਰਾ ਕਰਨ ਡਿਆ, ਬੱਚੇ ਪਾਲਣ ਡਿਆ। ਇਹ ਆ ਕੱਲ ਆ ਜੀ ਬੰਦਾ, ਇਹ ਕੱਲ ਬੰਦੇ ਲੈ ਗਿਆ 25-30 ਮੁੰਡੇ।
ਕੌਣ ਲੈ ਕੇ ਆਇਆ?
ਬਲਜੀਤ ਸਿੰਘ ਲੈ ਗਿਆ ਜੀ। ਇਹਨੇ ਮੇਰਾ ਜਿੰਨਾ ਵਾ ਸਾਰਾ ਹੀ ਨੁਕਸਾਨ ਕੀਤਾ, ਕਾਊਂਟਰ ਤੋੜ ਗਿਆ ਮੇਰਾ, ਜੋ ਫਰੂਟ ਦੀ ਦੁਕਾਨ ਸਾਰੀ ਖਿਲਾਰ ਗਿਆ ਜੀ ਇਹ। ਮੇਰਾ ਗੱਲੇ ਦੇ 40,000 ਰੁਪਇਆ ਮੇਰਾ ਗੱਲਾ ਵੀ ਚੁੱਕ ਕੇ ਲੈ ਗਿਆ ਜੀ ਇਹ। ਤੇ ਮਾਰਨ ਦੀਆਂ ਧਮਕੀਆਂ ਦਿੱਤੀਆਂ। ਅਸੀਂ ਕੱਲ ਮੌਕੇ ਤੇ ਇੱਥੇ ਨਹੀਂ ਕਰਕੇ ਪ੍ਰੋਗਰਾਮ ਤੇ ਗਏ ਆ, ਤੇ ਜੇ ਅਸੀਂ ਇੱਥੇ ਹੁੰਦੇ ਤੇ ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ ਸੀ। ਇਹ ਨੁਕਸਾਨ ਕਰਕੇ ਮੁੰਡੇ ਨਿਕਲਣ ਦੀ ਕੀਤੀ ਇਹਨਾਂ, ਬਾਅਦ 'ਚ ਇੱਥੇ ਖਲੋਤੇ ਨਹੀਂ ਹੈਗੇ। ਸਾਨੂੰ ਪਤਾ ਲੱਗਾ, ਮੈਂ ਜਦੋਂ ਆ ਕੇ ਵੇਖਿਆ ਮੇਰੀ ਦੁਕਾਨ ਦਾ ਸਾਰੇ ਭੰਨਤੋੜ ਕੀਤੀ ਹੈ ਜੀ ਇਹਨਾਂ ਨੇ। ਲੱਗ ਲੱਗੇ ਅੱਡਿਆਂ ਨੂੰ ਸਾਰਾ ਪਤਾ ਵੀ ਇਹ ਭੰਨਤੋੜ ਕਰ ਕੀਤੀ ਹੈ ਨਿਕਲ ਜੀ ਇਹਨੇ।
ਕਿਹੜੀ ਗੱਲ ਲੈ ਕੇ?
ਇਹ ਬਸ ਇਹੋ ਹੀ ਕਹਿੰਦਾ ਵੀ ਇੱਥੇ ਸਮਾਨ ਚੁੱਕ ਤੇ ਅਸੀਂ ਤੈਨੂੰ ਇੱਥੇ ਰਹਿਣ ਨਹੀਂ ਦੇਣਾ, ਤੈਨੂੰ ਮਾਰ ਦੇਣਾ। ਇਸੇ ਦਾ ਗੁੱਸੇ ਜਾ ਕੇ ਸਾਡਾ ਜੀ ਇਹਨੇ ਸਮਾਨ ਕਰ ਨੁਕਸਾਨ ਸਾਰਾ ਕਰਤਾ ਜੀ ਇਹਨੇ ਕਰ ਲਿਆ।
ਪੁਲਿਸ ਕੰਪਲੇਂਟ ਕੀਤੀ?
ਪੁਲਿਸ ਕੱਲ ਪਹਿਲਾਂ ਅਸੀਂ ਆਨਲਾਈਨ ਕੰਪਲੇਂਟ ਕੀਤੀ ਆ, ਬਾਅਦ ਚ ਕੱਲ ਥਾਣੇ ਦੇ ਗਿਆ ਰਾਤ ਦੀ ਰਿਪੋਰਟ। ਅਜੇ ਤੱਕ ਸਾਡੇ ਕੋਲ ਪੁਲਿਸ ਨਹੀਂ ਪਹੁੰਚੀ ਜੀ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰ ਰਹੇ ਹਾਂ ਇਨਸਾਫ ਹੋਣਾ ਚਾਹੀਦਾ ਜੀ, ਜੋ ਸਾਡਾ ਇਨਸਾਫ ਹੈ ਸਾਨੂੰ ਮਿਲਣਾ ਚਾਹੀਦਾ ਜੀ।
ਕਿੰਨਾ ਨੁਕਸਾਨ ਹੋ ਗਿਆ?
ਨੁਕਸਾਨ ਮੇਰਾ 2 ਲੱਖ ਦੇ ਲੱਖ ਤੱਕ ਹੋਇਆ ਜੀ ਕੋਈ।
ਮੈਂ ਅਸ਼ਵਨੀ ਕੁਮਾਰ ਲਖਣ ਕਲਾਂ, ਪੰਜਾਬ ਕਿਸਾਨ ਯੂਨੀਅਨ ਦਾ ਜ਼ਿਲ੍ਹਾ ਪ੍ਰਧਾਨ ਹੈ, ਸੂਬਾ ਕਮੇਟੀ ਮੈਂਬਰ ਹੈ। ਇੱਥੇ ਅੱਜ ਹੀ ਪਤਾ ਲੱਗਾ ਮੈਨੂੰ ਕਿ ਕੱਲ ਸ਼ਾਮ ਨੂੰ ਦੇਰ ਰਾਤ ਜਿਹੜਾ ਨਾ ਉਹ ਬਲਜੀਤ ਸਿੰਘ ਸਨ of Surta Singh ਵਾਸੀ ਨੜਾਂ ਵਾਲੀ ਨੇ ਹੋਰ ਵੀ ਕਾਫੀ ਬੰਦੇ ਨਾਲ ਲਿਆ ਕੇ ਇੱਥੇ ਜਿਹੜਾ ਦੁਕਾਨ ਦੀ ਭੰਨਤੋੜ ਕੀਤੀ ਹੈ, ਉਹਨਾਂ ਦਾ ਕਾਊਂਟਰ ਦਾ ਨੁਕਸਾਨ ਕੀਤਾ ਵਾ। ਜਿੰਨਾ ਵੀ ਫਰੂਟ ਜੋ ਵੀ ਜਿੰਨਾ ਸਮਾਨ ਸੀ ਉਹ ਜਿੰਨਾ ਇਹਨਾਂ ਦਾ ਖਿਲਾਰ ਦਿੱਤਾ ਵਾ ਤੇ ਤੰਬੂ ਵੀ ਜਿਹੜਾ ਨਾ ਪਾੜਿਆ ਵਾ। ਤੇ ਅਸੀਂ ਇਹੋ ਹੀ ਮੰਗ ਕਰਦੇ ਹਾਂ ਕਿ ਇਹ ਪਰਿਵਾਰ ਨਾਲ ਜਿਹੜਾ ਨਾ ਉਹ ਬੜੇ ਲੰਮੇ ਸਮੇਂ ਤੋਂ ਪੰਚਾਇਤ ਦੀਆਂ ਦੁਕਾਨਾਂ ਦੇ ਵਿੱਚ ਜਿੰਨਾ ਕਿਰਾਇਆ ਦੇ ਕੇ ਇੱਥੇ ਰਹਿੰਦਾ ਸੀ। ਇਹਨਾਂ ਕੋਲ ਰਸੀਦਾਂ ਵੀ ਹੈਗੀਆਂ ਨੇ। ਜਦੋਂ ਪੰਚਾਇਤਾਂ ਦੀਆਂ ਪੰਚਾਇਤ ਨਵੀਆਂ ਦੁਕਾਨਾਂ ਲੱਗੀਆਂ ਢਾਹ ਕੇ ਬਣਾਉਣ ਤੇ ਦੂਸਰੀ ਪੈਲੀ ਵਾਲੇ ਨੇ ਸਟੇ ਲਾ ਲਿਆ ਤੇ ਇਹ ਜਿਹੜਾ ਵੀ 4-5 ਸਾਲ ਤੋਂ ਜਿਹੜਾ ਉਹ ਇੱਕ ਤੰਬੂ ਦੇ ਵਿੱਚ ਰਹਿ ਕੇ ਆਪਣਾ ਜਿਹੜਾ ਪਰਿਵਾਰ ਦਾ ਗੁਜ਼ਾਰਾ ਚਲਾਉਂਦਾ ਸੀ। ਤੇ ਜਿਹੜਾ ਇਹ ਅਸੀਂ ਇਹੋ ਹੀ ਮੰਗ ਕਰਦੇ ਹਾਂ ਕਿ ਜਿਹੜਾ ਵੀ ਇਹਦਾ ਗੁਰਨਾਮ ਸਿੰਘ ਹੈ ਸਨ ਆਫ ਪੂਰਨ ਸਿੰਘ, ਜਿਹੜੀਆਂ ਦੁਕਾਨਾਂ ਤੇ ਜਿਹੜਾ ਵੀ ਕਬਜ਼ਾ ਕੀਤਾ ਸੀ, ਇਹ ਪੰਚਾਇਤ ਨੇ ਵਿਸ਼ਵਾਸ ਦਵਾਇਆ ਸੀ ਕਿ ਜਿਹੜੀ ਦੁਕਾਨ ਢਾਹ ਕੇ ਨਵੀਂ ਬਣਾਈ ਜਾਏਗੀ ਤੇ ਉਹ ਜਿਹੜਾ ਨਾ ਉਹ ਤੁਹਾਨੂੰ ਜਿਹੜਾ ਨਾ ਉਹ ਇੱਥੇ ਦੁਕਾਨ ਦਿੱਤੀ ਜਾਏਗੀ। ਪਰ ਇਹ ਉਸ ਆਸ ਦੇ ਵਿੱਚ ਹੀ ਜਿਹੜਾ ਵੀ ਇਹਦੇ ਤੰਬੂ ਲਾ ਕੇ ਇੱਥੇ ਜਿਹੜਾ ਗੁਜ਼ਾਰਾ ਕਰਦਾ ਵਾ। ਤੇ ਜਿਹੜੀ ਕੱਲ ਦੀ ਕਾਰਵਾਈ ਹੋਈ ਹੈ, ਅਸੀਂ ਇਹਦੀ ਪੁਰਜ਼ੋਰ ਨਿੰਦਾ ਕਰਦੇ ਹਾਂ ਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹਾਂ ਕਿ ਜਿਹੜਾ ਵੀ ਇਹਨਾਂ ਨਾਲ ਇਨਸਾਫ ਕੀਤਾ ਜਾਵੇ। ਕੱਲ ਦੀ ਜਿਹੜੀ ਦਾ ਪੁਲਿਸ ਨੇ ਵਾਅਦਾ ਕੀਤਾ ਸੀ ਵੀ ਅਸੀਂ 10 ਵਜੇ ਤੋਂ ਪਹਿਲਾਂ ਵੀ ਇਹਨਾਂ ਵੀ ਪੂਰੀ ਕਾਰਵਾਈ ਹੋਏਗੀ, ਅਜੇ ਤੱਕ ਜਿਹੜਾ ਕੋਈ ਵੀ ਕਾਰਵਾਈ ਜਿਹੜੀ ਉਹਨਾਂ ਨਹੀਂ ਹੋਈ। ਇਹ ਬੜੀ ਇੱਕ ਸ਼ਰਮਨਾਕ ਗੱਲ ਹੈ। ਮੁੱਖ ਮੰਤਰੀ ਪੰਜਾਬ ਨੇ ਤੇ ਜਿਹਨਾਂ ਦਾ ਉਹ ਇੰਨੀ ਗੱਲ ਕਹੀ ਸੀ ਕਿ ਅਸੀਂ ਜਿਹੜਾ ਹਰ ਤਰ੍ਹਾਂ ਇਨਸਾਫ ਕਰਾਂਗੇ, ਪਰ ਪੁਲਿਸ ਕਾਨੂੰਨ ਦਾ ਕੋਈ ਰਾਜ ਨਹੀਂਗਾ। ਇੱਥੇ ਜਿਹੜਾ ਗੁੰਡਾਗਰਦੀ ਜਿਹੜੀ ਹੈ ਸ਼ਰੇਆਮ ਚੱਲ ਰਹੀ ਹੈ, ਉਹਨਾਂ ਨੂੰ ਜਿਹੜਾ ਨੱਥ ਪਾਉਣੀ ਚਾਹੀਦੀ ਹੈ ਤੇ ਜਿਹੜੀ ਯੋਗ ਕਾਰਵਾਈ ਹੈ, ਯੋਗ ਪਰਚਾ ਜਿਹੜਾ ਉਹਦੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਇਹ ਹੋਰ ਵੀ ਕਿਸੇ ਵੀ ਦੁਕਾਨਦਾਰ ਦਾ ਜਾਂ ਕਿਸੇ ਦਾ ਜਾਨੀ ਮਾਲੀ ਨੁਕਸਾਨ ਜਿਹੜਾ ਨਾ ਉਹ ਨਾ ਹੋ ਸਕੇ।
ਇਹ ਜੀ ਇੱਕ ਸਾਡੇ ਰਾਤ ਸਾਡੇ ਕੋਲ ਦਰਖਾਸਤ ਆਈ ਸੀਗੀ ਤੇ ਉਸ ਟਾਈਮ ਜਿਹੜੀ ਆ ਸਾਡੀ 112 ਜਿਹੜੀ ਹੈਲਪਲਾਈਨ ਹੈ ਗੱਡੀ, ਉਹ ਵੀ ਉੱਥੇ ਗਈ ਸੀ। ਉਹਨਾਂ ਨੇ ਮੌਕਾ ਵੇਖਿਆ ਸੀਗਾ। ਉਦੋਂ ਬਾਅਦ ਜਿਹੜੇ ਮਦਈ ਨੇ ਉਹ ਇੱਥੇ ਆਣ ਕੇ ਦਰਖਾਸਤ ਦੇ ਕੇ ਗਏ ਸੀਗੇ ਤੇ ਉਹ ਜਾ ਕੇ ਸਾਡਾ ਤਫਤੀਸ਼ੀ ਭੇਜ ਕੇ ਤੇ ਅਸੀਂ ਚੈੱਕ ਕਰਾ ਰਹੇ ਹਾਂ। ਜੋ ਵੀ ਕਾਰਵਾਈ ਹੋਊਗੀ, ਉਹਦੇ ਖਿਲਾਫ ਅਗੇਂਸਟ ਕੀਤੀ ਜਾਊਗੀ ਜੀ ਕਾਰਵਾਈ। ਦੋਸ਼ੀ ਦੇ ਖਿਲਾਫ ਆਪਾਂ ਚੈੱਕ ਕਰਾ ਕੇ ਜੋ ਬਣਦੀ ਹੋਊ ਕਾਰਵਾਈ ਕੀਤੀ ਜਾਊਗੀ।